ਬਠਿੰਡੇ ਦੀ ਰਹਿਣ ਵਾਲੀ ਮੁਸਕਾਨ, ਮੁਸਕਾਨ ਇੱਥੇ ਨਾਮ ਬਦਲਿਆ ਹੋਇਆ ਹੈ। ਗੱਲ ਸੀ 7 ਅਗਸਤ 1951 ਦੀ, ਸ਼ਾਮ ਦਾ ਸਮੇਂ ਸੀ। ਮੁਸਕਾਨ ਇੱਕ ਕੁਹਾੜੀ ਲੈਂਦੀ ਹੈ ਤੇ ਆਪਣੇ ਪਤੀ ਨੂੰ ਅੰਨ੍ਹੇ ਵਾਂਗ ਕੁਹਾੜੀਆਂ ਦੇ ਨਾਲ ਮਾਰਨਾ ਸ਼ੁਰੂ ਕਰ ਦਿੰਦੀ ਹੈ। ਵਿਹੜੇ ਦੇ ਵਿੱਚ ਚਾਰੇ ਪਾਸੇ ਖੂਨ ਬਿਖਰਿਆ ਹੋਇਆ ਸੀ। ਇਹਦਾ ਪਤੀ ਚੀਕਾਂ ਮਾਰਦਾ ਹੈ, ਤਰਲੇ ਮਾਰਦਾ ਹੈ, ਪਰ ਮੁਸਕਾਨ ਆਪਣੇ ਪਤੀ ਨੂੰ ਨਹੀਂ ਬਖਸ਼ਦੀ ਤੇ ਅਣਗਿਣਤ ਵਾਰ ਕਰੀ ਜਾ ਰਹੀ ਸੀ। ਚੀਕਾਂ ਦੀ ਆਵਾਜ਼ ਸੁਣ ਕੇ ਪਿੰਡ ਵਾਲੇ ਇਸ ਘਰ ਦੇ ਵਿੱਚ ਜਾਂਦੇ ਨੇ, ਦੇਖਦੇ ਨੇ ਕਿ ਮੁਸਕਾਨ ਦੇ ਸਿਰ ਦੇ ਉੱਤੇ ਖੂਨ ਸਵਾਰ ਸੀ। ਇਹਦਾ ਪਤੀ ਥੱਲੇ ਲੰਮੇ ਪਿਆ ਚੀਕਾਂ ਮਾਰ ਰਿਹਾ ਸੀ, ਤਰਲੇ ਪਾ ਰਿਹਾ ਸੀ, ਪਰ ਮੁਸਕਾਨ ਆਪਣੇ ਪਤੀ ਨੂੰ ਬਖਸ਼ ਨਹੀਂ ਰਹੀ ਸੀ। ਜਿਸ ਤਰ੍ਹਾਂ ਹੀ ਲੋਕ ਮੁਸਕਾਨ ਦੇ ਘਰ ਵੜਦੇ ਨੇ ਤਾਂ ਇਹ ਵੀ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੇ ਨੇ। ਇਹਨਾਂ ਦੇ ਵਿੱਚੋਂ ਕੁਝ ਲੋਕ ਭੱਜ ਕੇ ਥਾਣੇ ਦੇ ਵਿੱਚ ਜਾਂਦੇ ਨੇ ਤੇ ਜਾ ਕੇ ਇਸ ਘਟਨਾ ਦੇ ਬਾਰੇ ਦੱਸਦੇ ਨੇ। ਲੋਕ ਪੁਲਿਸ ਵਾਲਿਆਂ ਨੂੰ ਦੱਸਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਇਹ ਜਿਹੜੀ ਕੁੜੀ ਹੈ ਮੁਸਕਾਨ, ਇਹਨੇ ਆਪਣੇ ਪਤੀ ਨੂੰ ਕੁਹਾੜੀਆਂ ਦੇ ਨਾਲ ਬੜੀ ਬੇਰਹਿਮੀ ਦੇ ਨਾਲ ਵੱਢ ਦਿੱਤਾ ਹੈ। ਪੁਲਿਸ ਵਾਲੇ ਵੀ ਬੜੇ ਹੈਰਾਨ ਹੁੰਦੇ ਨੇ, ਕਿਉਂਕਿ ਉਸ ਸਮੇਂ ਇਹੋ ਜਿਹੇ ਕੇਸ ਕੋਈ ਆਮ ਗੱਲ ਨਹੀਂ ਸੀ ਤੇ ਨਾ ਹੀ ਉਦੋਂ ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਸੀ। ਉਦੋਂ ਤੇ ਪਤੀ ਨੂੰ ਪਰਮੇਸ਼ਵਰ ਦਾ ਰੂਪ ਦਿੱਤਾ ਗਿਆ ਸੀ, ਪਰ ਅੱਜ ਕੱਲ੍ਹ ਤਾਂ ਪਤੀ ਹਰ ਦੂਜੇ ਦਿਨ ਡਰਮ ਦੇ ਵਿੱਚੋਂ ਨਿਕਲਦਾ ਹੈ। ਹੁਣ ਪੁਲਿਸ ਫੌਰਨ ਪਿੰਡ ਦੇ ਵਿੱਚ ਜਾਂਦੀ ਹੈ ਤੇ ਜਾ ਕੇ ਮੁਸਕਾਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਨੂੰ ਫੜ ਕੇ ਥਾਣੇ ਦੇ ਵਿੱਚ ਲਿਆਂਦਾ ਜਾਂਦਾ ਹੈ। ਹੁਣ ਇੱਕ ਬੰਦਾ ਥਾਣੇਦਾਰ ਦੇ ਕੰਨ ਦੇ ਵਿੱਚ ਕਹਿੰਦਾ ਹੈ ਕਿ ਸਾਹਿਬ, ਇਹਦੇ ਕੋਲੋਂ ਥੋੜਾ ਚੰਗੀ ਤਰ੍ਹਾਂ ਪੁੱਛਗਿੱਛ ਕਰਿਓ, ਕਿਉਂਕਿ ਇਹ ਜਿਹੜਾ ਬੰਦਾ ਮਰਿਆ ਹੈ, ਇਹ ਇਸ ਕੁੜੀ ਦਾ 17ਵਾਂ ਪਤੀ ਸੀ। ਹੁਣ ਪੁਲਿਸ ਵਾਲੇ ਜਿਵੇਂ ਹੀ ਮੁਸਕਾਨ ਦੇ ਕੋਲੋਂ ਪੁੱਛਗਿੱਛ ਕਰਦੇ ਨੇ ਤੇ ਜਿਵੇਂ ਜਿਵੇਂ ਪੁੱਛਗਿੱਛ ਅੱਗੇ ਵੱਧਦੀ ਹੈ ਤੇ ਜਿਹੜਾ ਥਾਣੇਦਾਰ ਇਹਦੇ ਕੋਲੋਂ ਪੁੱਛਗਿੱਛ ਕਰ ਰਿਹਾ ਸੀ, ਉਹਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜੋ ਰਾਜ ਇਸ ਕੁੜੀ ਨੇ ਦੱਸੇ ਸਨ, ਉਹ ਰਾਜ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਗਏ ਸਨ। ਜੋ ਕੁਝ ਇਹ ਦੱਸ ਰਹੀ ਸੀ, ਉਹ ਬਹੁਤ ਹੀ ਭਿਆਨਕ ਤੇ ਡਰਾਵਨਾ ਸੀ। ਇਹ ਹੁਣ ਦੱਸਦੀ ਹੈ ਕਿ 14 ਸਾਲ ਦੀ ਉਮਰ ਦੇ ਵਿੱਚ ਇਹਦਾ ਪਹਿਲਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਪਹਿਲਾਂ ਤੇ ਇਹ ਬੜੀ ਖੁਸ਼ ਰਹਿੰਦੀ ਸੀ, ਸਾਰਾ ਕੁਝ ਵਧੀਆ ਚੱਲਦਾ ਸੀ, ਪਰ ਕੁਝ ਦਿਨਾਂ ਬਾਅਦ ਹੀ ਇਹਦਾ ਮਨ ਆਪਣੇ ਪਤੀ ਤੋਂ ਭਰ ਜਾਂਦਾ ਹੈ। ਹੁਣ ਇਹ ਪੂਰੀ ਤਰ੍ਹਾਂ ਆਪਣੇ ਪਤੀ ਕੋਲੋਂ ਸੰਤੁਸ਼ਟ ਨਹੀਂ ਹੋ ਰਹੀ ਸੀ। ਇਹ ਕੁਝ ਦਿਨ ਤਾਂ ਦੇਖਦੀ ਹੈ, ਪਰ ਜਦੋਂ ਇਹਨੂੰ ਹੁਣ ਪਤਾ ਲੱਗ ਜਾਂਦਾ ਹੈ ਕਿ ਇਹਦੇ ਪਤੀ ਦੇ ਵਿੱਚ ਉਹ ਦਮ ਨਹੀਂ ਰਿਹਾ ਜਿਹਦੇ ਨਾਲ ਇਹ ਪੂਰੀ ਤਰ੍ਹਾਂ ਖੁਸ਼ ਹੋ ਸਕੇ, ਤਾਂ ਇਹ ਹੁਣ ਫੈਸਲਾ ਲੈਂਦੀ ਹੈ ਕਿ ਆਪਣੇ ਪਤੀ ਨੂੰ ਇਹ ਛੱਡ ਦੇਵੇਗੀ। ਚਲੋ ਸਿੱਧੀ ਤਰ੍ਹਾਂ ਛੱਡਦੀ ਤਾਂ ਵੱਖਰੀ ਗੱਲ ਸੀ, ਪਰ ਇਹਦਾ ਦਿਮਾਗ ਉਲਟੇ ਪਾਸੇ ਹੀ ਚੱਲਦਾ ਹੈ। ਇਹਨੇ ਹੁਣ ਆਪਣੇ ਪਤੀ ਤੋਂ ਛੁਟਕਾਰਾ ਪਾਉਣ ਦੇ ਲਈ ਆਪਣੇ ਪਤੀ ਦੇ ਖਾਣੇ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਦਿੱਤੀ। ਇਹਦਾ ਪਤੀ ਖਾਣਾ ਖਾਂਦਾ ਹੈ ਤੇ ਇਹਦੀ ਤਬੀਅਤ ਖਰਾਬ ਹੋ ਜਾਂਦੀ ਹੈ। ਇਹਨੂੰ ਵੈਦ ਦੇ ਕੋਲ ਲੈ ਕੇ ਜਾਇਆ ਜਾਂਦਾ। ਵੈਦ ਵੀ ਆਪਣੀ ਪੂਰੀ ਕੋਸ਼ਿਸ਼ ਕਰਦਾ, ਪਰ ਕਈ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਇਹਨੂੰ ਬਚਾਇਆ ਨਹੀਂ ਜਾ ਸਕਿਆ। ਹੁਣ ਵੈਦ ਹੀ ਲੋਕਾਂ ਨੂੰ ਕਹਿੰਦਾ ਹੈ ਕਿ ਇਹਦੀ ਲਾਸ਼ ਨੂੰ ਇਹਦੀ ਪਤਨੀ ਦੇ ਲਾਗੇ ਨਾ ਲੈ ਕੇ ਜਾਇਆ ਜਾਵੇ ਤੇ ਨਾ ਹੀ ਇਹਦੀ ਪਤਨੀ ਨੂੰ ਇਹਦੀ ਲਾਸ਼ ਦੇ ਲਾਗੇ ਲੈ ਕੇ ਆਇਆ ਜਾਵੇ। ਉਹ ਕਹਿੰਦਾ ਸੀ ਕਿ ਮੁਸਕਾਨ ਦੀ ਹਜੇ ਉਮਰ ਹੀ 14-15 ਸਾਲ ਦੀ ਹੈ ਤੇ ਇਹ ਨਿਆਣੀ ਉਮਰ ਦੇ ਵਿੱਚ ਹੀ ਵਿਧਵਾ ਹੋ ਗਈ ਹੈ, ਇਸ ਲਈ ਇਹਨੂੰ ਦੱਸੇ ਤੋਂ ਬਿਨਾਂ ਹੀ ਇਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ।
ਹੁਣ ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਸੀ। ਸਾਰੇ ਲੋਕ ਇਸ ਕੁੜੀ ਤੇ ਤਰਸ ਕਰ ਰਹੇ ਸਨ ਕਿ ਨਿਆਣੀ ਉਮਰ ਦੇ ਵਿੱਚ ਹੀ ਇਹ ਵਿਧਵਾ ਹੋ ਗਈ। ਭਾਵੇਂ ਇਹ ਕੁੜੀ ਬਾਹਰੋਂ ਬਾਹਰੋਂ ਰੋ ਰਹੀ ਸੀ, ਪਰ ਅੰਦਰੋਂ ਬੜੀ ਖੁਸ਼ ਹੋ ਰਹੀ ਸੀ। ਹੁਣ ਕੁਝ ਦਿਨ ਬੀਤਦੇ ਨੇ, ਇਸ ਕੁੜੀ ਨੂੰ ਬਠਿੰਡੇ ਦੇ ਲਾਗੇ ਦੇ ਇੱਕ ਪਿੰਡ ਦਾ ਮੁੰਡਾ ਪਸੰਦ ਆ ਜਾਂਦਾ ਹੈ। ਇਹ ਹੁਣ ਇੱਕ ਦੂਜੇ ਨੂੰ ਚੋਰੀ-ਚੋਰੀ ਮਿਲਦੇ ਸਨ, ਪਰ ਜਦੋਂ ਮੁਸਕਾਨ ਕੋਲੋਂ ਇਹ ਦੂਰੀ ਬਰਦਾਸ਼ਤ ਨਾ ਹੋਈ ਤਾਂ ਇਹ ਦੋਨੇ ਜਾਣੇ ਵਿਆਹ ਕਰਵਾ ਲੈਂਦੇ ਨੇ, ਕਿਉਂਕਿ ਜਿਹੜੀ ਮੁਸਕਾਨ ਸੀ ਇਹ ਰੱਜ ਕੇ ਸੋਹਣੀ ਸੀ ਤੇ ਲਾਗੇ ਚਾਗੇ ਦੇ ਜਿੰਨੇ ਵੀ ਮੁੰਡੇ ਸਨ ਉਹ ਹਮੇਸ਼ਾ ਹੀ ਇਹਨੂੰ ਪਾਉਣਾ ਚਾਹੁੰਦੇ ਸਨ ਤੇ ਇਸੇ ਲਈ ਇਹਦੀ ਇੱਕ ਮੁਸਕਰਾਹਟ ਦੇ ਪਿੱਛੇ ਇਹ ਡੁੱਲ ਜਾਂਦੇ ਸਨ। ਹੁਣ ਇਹਨਾਂ ਦਾ ਦੋਨਾਂ ਦਾ ਨਵਾਂ-ਨਵਾਂ ਵਿਆਹ ਵਧੀਆ ਚੱਲਦਾ ਹੈ। ਪਹਿਲੇ ਸਾਲ ਤਾਂ ਜੋਸ਼-ਜੋਸ਼ ਦੇ ਵਿੱਚ ਬੜੀ ਇਹ ਖੁਸ਼ ਰਹਿੰਦੀ ਹੈ। ਜਿਸ ਤਰ੍ਹਾਂ ਹੀ ਟਾਈਮ ਬੀਤਦਾ ਹੈ, ਫਿਰ ਤੋਂ ਇਹ ਆਪਣੇ ਪਤੀ ਤੋਂ ਬੋਰ ਹੋਣਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹਦੀਆਂ ਜਿਹੜੀਆਂ ਸੈਕਸ਼ੂਅਲ ਖੁਆਇਸ਼ਾਂ ਸਨ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਸਨ। ਪਰ ਸ਼ਾਇਦ ਇਹਦੇ ਪਤੀ ਦੇ ਕੋਲ ਇੰਨਾ ਦਮ ਨਹੀਂ ਸੀ ਕਿ ਉਹ ਉਹਨਾਂ ਖੁਆਇਸ਼ਾਂ ਨੂੰ ਪੂਰਾ ਕਰ ਪਾਉਂਦਾ। ਹੁਣ ਇਹ ਆਪਣੇ ਪਹਿਲੇ ਪਤੀ ਦੇ ਵਾਂਗੂ ਹੀ ਇਹਨੂੰ ਵੀ ਉਸੇ ਤਰ੍ਹਾਂ ਖਾਣੇ ਦੇ ਵਿੱਚ ਜ਼ਹਿਰੀਲੀ ਚੀਜ਼ ਪਾ ਕੇ ਦੇ ਦਿੰਦੀ ਹੈ ਤੇ ਇਹਦੀ ਵੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਇਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਫਿਰ ਤੋਂ ਪਿੰਡ ਵਾਲੇ ਇਹੀ ਸੋਚਦੇ ਨੇ ਕਿ ਇਹਦੀ ਤਾਂ ਕਿਸਮਤ ਹੀ ਖਰਾਬ ਹੈ, ਇਹ ਵਿਚਾਰੀ ਨਿਆਣੀ ਦੀ ਕਿਸਮਤ ਦੇ ਵਿੱਚ ਸ਼ਾਇਦ ਪਤੀ ਦਾ ਸੁੱਖ ਲਿਖਿਆ ਹੀ ਨਹੀਂ। ਹੁਣ ਫਿਰ ਕੁਝ ਦਿਨ ਬੀਤਦੇ ਨੇ, ਕੁਝ ਦਿਨਾਂ ਬਾਅਦ ਇਹ ਡਰਾਮਾ ਕਰਦੀ ਹੈ, ਫਿਰ ਇਹਨੂੰ ਕੋਈ ਤੀਸਰਾ ਮੁੰਡਾ ਪਸੰਦ ਆ ਜਾਂਦਾ ਹੈ, ਪਰ ਇਸ ਵਾਰੀ ਇਹਨੇ ਆਪਣੀ ਜਗ੍ਹਾ ਬਦਲ ਲਈ ਸੀ ਤੇ ਇਹ ਹੁਣ ਆਪਣਾ ਪਿੰਡ ਬਦਲ ਕੇ ਦੂਸਰੇ ਪਿੰਡ ਦੇ ਵਿੱਚ ਚਲੀ ਗਈ, ਕਿਉਂਕਿ ਇਹਨੂੰ ਇਹ ਸੀ ਕਿ ਜੇਕਰ ਇਹ ਬਾਰ-ਬਾਰ ਇੱਕ ਪਿੰਡ ਦੇ ਵਿੱਚ ਰਹਿ ਕੇ ਸਾਰਾ ਕੁਝ ਕਰੇਗੀ ਤਾਂ ਲੋਕਾਂ ਨੂੰ ਇਹਦੀ ਸੱਚਾਈ ਦਾ ਪਤਾ ਲੱਗ ਜਾਵੇਗਾ। ਇਸ ਲਈ ਇਹ ਹੁਣ ਆਪਣੀ ਜਗ੍ਹਾ ਬਦਲ ਕੇ ਉੱਥੇ ਕਿਸੇ ਮੁੰਡੇ ਨੂੰ ਇਹ ਫਸਾਉਂਦੀ ਹੈ ਤੇ ਤੀਜੇ ਬੰਦੇ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਤੀਜੇ ਬੰਦੇ ਦੇ ਨਾਲ ਵੀ ਇਹ ਜ਼ਿਆਦਾ ਦਿਨ ਤੱਕ ਨਹੀਂ ਰਹਿੰਦੀ, ਉਹਦੇ ਨਾਲ ਵੀ ਉਸੇ ਤਰ੍ਹਾਂ ਹੀ ਕਰਦੀ ਹੈ ਜਿਸ ਤਰ੍ਹਾਂ ਇਹਨੇ ਆਪਣੇ ਪਹਿਲੇ ਦੋਵਾਂ ਪਤੀਆਂ ਦੇ ਨਾਲ ਕੀਤਾ ਸੀ। ਹੁਣ ਇੱਦਾਂ ਕਰਦੇ ਕਰਦੇ ਨਵੇਂ-ਨਵੇਂ ਬੰਦਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ, ਉਹਨਾਂ ਨਾਲ ਸੰਬੰਧ ਬਣਾਉਂਦੀ, ਜਿਹਦੇ ਨਾਲ ਜ਼ਿਆਦਾ ਸੰਤੁਸ਼ਟੀ ਇਹਨੂੰ ਮਿਲਦੀ ਉਹਦੇ ਨਾਲ ਇਹ ਕੁਝ ਜ਼ਿਆਦਾ ਦਿਨ ਕੱਢ ਲੈਂਦੀ। ਜਦੋਂ ਉਹਦਾ ਬੰਦਾ ਇਹਦੀਆਂ ਸਰੀਰਕ ਜ਼ਰੂਰਤਾਂ ਨਾ ਪੂਰੀਆਂ ਕਰ ਪਾਉਂਦਾ ਜਾਂ ਇਹਨੂੰ ਸਰੀਰਕ ਸੰਤੁਸ਼ਟੀ ਨਾ ਦੇ ਪਾਉਂਦਾ ਤਾਂ ਉਹਦਾ ਹਸ਼ਰ ਵੀ ਪਹਿਲਾਂ ਦੀ ਤਰ੍ਹਾਂ ਹੀ ਇਹ ਕਰਦੀ। ਹੁਣ ਇਹਨੇ ਇੱਦਾਂ ਕਰ ਕਰਕੇ ਲਗਭਗ 16 ਬੰਦਿਆਂ ਦੇ ਨਾਲ ਵਿਆਹ ਕੀਤਾ ਸੀ ਤੇ 16 ਬੰਦਿਆਂ ਨੂੰ ਇਹਨੇ ਇਸੇ ਤਰ੍ਹਾਂ ਹੀ ਮੌਤ ਦੀ ਨੀਂਦ ਸੁਲਾ ਦਿੱਤਾ ਸੀ ਤੇ ਇਹਨਾਂ 16 ਬੰਦਿਆਂ ਦੇ ਵਿੱਚੋਂ ਕੋਈ ਵੀ ਇਹਨੂੰ ਚੰਗੀ ਤਰ੍ਹਾਂ ਖੁਸ਼ ਨਹੀਂ ਕਰ ਪਾਇਆ ਸੀ। ਪਰ ਜਿਹੜਾ ਇਹਦਾ 17ਵਾਂ ਪਤੀ ਸੀ ਉਹ ਥੋੜ੍ਹਾ ਬਾਕੀਆਂ ਨਾਲੋਂ ਅਲੱਗ ਸੀ, ਥੋੜ੍ਹਾ ਸਮਾਰਟ ਸੀ। ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਇਹ ਜਿੰਨੀ ਵੇਖਣ ਦੇ ਵਿੱਚ ਸੋਹਣੀ ਹੈ ਓਨੀ ਇਹ ਦਿਲ ਦੀ ਕਾਲੀ ਵੀ ਹੈ। ਇਸ ਲਈ ਜਦੋਂ ਵੀ ਇਹ ਖਾਣਾ ਇਹਨੂੰ ਦਿੰਦੀ ਸੀ ਤਾਂ ਉਹ ਖਾਣਾ ਨਹੀਂ ਖਾਂਦਾ ਸੀ, ਸਗੋਂ ਉਲਟਾ ਉਹ ਇਹਦੇ ਕੋਲੋਂ ਦੂਣਾ ਕੰਮ ਕਰਵਾਉਂਦਾ ਸੀ, ਘਰ ਦਾ ਸਾਰਾ ਕੰਮ ਇਹਨੂੰ ਕਰਨ ਨੂੰ ਕਹਿੰਦਾ ਸੀ। ਮੁਸਕਾਨ ਹੁਣ 20 ਸਾਲਾਂ ਦੀ ਹੋ ਚੁੱਕੀ ਸੀ ਤੇ ਇਹਨੂੰ ਇਹੋ ਜਿਹਾ ਕੰਮ ਕਰਨ ਦੀ ਆਦਤ ਨਹੀਂ ਸੀ। ਇਹ ਸਭ ਸਹਿਣ ਕਰਨ ਤੋਂ ਬਾਅਦ ਇਹ ਪੂਰੀ ਤਰ੍ਹਾਂ ਆਪਣੇ ਪਤੀ ਕੋਲੋਂ ਤੰਗ ਆ ਚੁੱਕੀ ਸੀ।
ਇਹ ਤਾਂ ਪਹਿਲਾਂ ਦੀ ਤਰ੍ਹਾਂ ਹੀ ਰਹਿਣਾ ਚਾਹੁੰਦੀ ਸੀ ਕਿ ਪਹਿਲੇ ਚਿੱਟੇ ਕੱਪੜੇ ਪਾਏ, ਫਿਰ ਉਸ ਤੋਂ ਬਾਅਦ ਰੰਗੀਲੇ ਕੱਪੜੇ ਪਾਏ, ਵਿਆਹ ਕੀਤਾ। ਵਿਆਹ ਕਰਕੇ ਜਿੰਨੀ ਦੇਰ ਤੱਕ ਆਪਣੀ ਸਰੀਰਕ ਸੰਤੁਸ਼ਟੀ ਹੁੰਦੀ ਗਈ, ਉਨੀ ਦੇਰ ਤੱਕ ਸਭ ਕੁਝ ਵਧੀਆ ਚੱਲਦਾ ਰਿਹਾ। ਜਦੋਂ ਸਰੀਰਕ ਸੰਤੁਸ਼ਟੀ ਨਾ ਹੋਈ ਤਾਂ ਉਦੋਂ ਇਹਨੇ ਆਪਣੇ ਪਤੀ ਨੂੰ ਮਾਰ ਦਿੱਤਾ ਤੇ ਫਿਰ ਕੁਝ ਦਿਨਾਂ ਬਾਅਦ ਨਵੇਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਹੁਣ ਤੱਕ ਇਹਦਾ ਰੂਟੀਨ ਦੇ ਵਿੱਚ ਇਦਾਂ ਹੀ ਸਾਰਾ ਕੁਝ ਚੱਲ ਰਿਹਾ ਸੀ, ਪਰ 17ਵੇਂ ਪਤੀ ਨੇ ਸਾਰਾ ਕੁਝ ਬਦਲ ਕੇ ਰੱਖ ਦਿੱਤਾ ਸੀ। ਹੁਣ ਇਹਨੂੰ ਕੰਮ ਵੀ ਕਰਨਾ ਪੈ ਰਿਹਾ ਸੀ ਤੇ ਆਪਣੇ ਪਤੀ ਦੀਆਂ ਗਾਲਾਂ ਵੀ ਸੁਣਨੀਆਂ ਪੈ ਰਹੀਆਂ ਸਨ ਤੇ ਦੂਜੇ ਬੰਨੇ ਇਹਦੀ ਜਿਹੜੀ ਸਰੀਰਕ ਸੰਤੁਸ਼ਟੀ ਸੀ, ਉਹ ਵੀ ਪੂਰੀ ਨਹੀਂ ਹੋ ਰਹੀ ਸੀ। ਹੁਣ ਇਹਦਾ ਸੁਭਾਅ ਬਿਲਕੁਲ ਚਿੜਚਿੜਾ ਹੋ ਗਿਆ ਸੀ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਆਪਣੇ 17ਵੇਂ ਪਤੀ ਕੋਲੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ। ਪਰ ਇਹ ਜਿਹੜਾ 17ਵਾਂ ਪਤੀ ਸੀ, ਰੇਲਵੇ 'ਚ ਨੌਕਰੀ ਕਰਦਾ ਸੀ ਤੇ ਇਹ ਵੀ ਕਾਫੀ ਚਲਾਕ ਸੀ, ਪਰ ਇਹਦੀ ਇਹ ਚਲਾਕੀ ਆਪਣੀ ਪਤਨੀ ਦੇ ਸਾਹਮਣੇ ਫਿੱਕੀ ਪੈ ਗਈ। ਮੁਸਕਾਨ ਨੇ ਇਸ ਵਾਰੀ ਆਪਣੇ ਪਤੀ ਨੂੰ ਮਾਰਨ ਦਾ ਸਟਾਈਲ ਚੇਂਜ ਕਰ ਦਿੱਤਾ। ਉਹਨੇ ਹੁਣ ਜ਼ਹਿਰ ਦੇ ਕੇ ਆਪਣੇ ਪਤੀ ਨੂੰ ਨਹੀਂ ਮਾਰਿਆ, ਬਲਕਿ ਇੱਕ ਕੁਹਾੜੀ ਚੱਕੀ ਤੇ ਕੁਹਾੜੀ ਦੇ ਨਾਲ ਆਪਣੇ ਪਤੀ ਦੇ ਕਈ ਟੋਟੇ ਕਰ ਦਿੱਤੇ। ਹੁਣ ਪੁਲਿਸ ਵਾਲਿਆਂ ਦੇ ਸਾਹਮਣੇ ਜਦੋਂ ਇਹ ਸਾਰੀ ਕਹਾਣੀ ਨਿਕਲ ਕੇ ਆਈ ਤਾਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਹੈ ਤੇ ਪਿੰਡ ਵਾਲਿਆਂ ਤੋਂ ਹੌਲੀ-ਹੌਲੀ ਜਿੱਥੋਂ ਦੀ ਇਹ ਕੁੜੀ ਰਹਿਣ ਵਾਲੀ ਸੀ, ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਸਾਰੇ ਪਿੰਡ ਵਾਲੇ ਬੜੇ ਹੈਰਾਨ ਹੁੰਦੇ ਨੇ। ਸਾਰੇ ਇਹੋ ਸੋਚ ਰਹੇ ਸਨ ਕਿ ਇਹ ਕੁੜੀ ਦੇ ਅੰਦਰ ਤਾਂ ਮੰਗਲੀਕ ਦਾ ਦੋਸ਼ ਸੀ, ਜਿਸ ਕਰਕੇ ਇਹਦੇ ਸਾਰੇ ਪਤੀ ਮਰ ਰਹੇ ਸਨ। ਪਰ ਜਦੋਂ ਅਸਲੀ ਕਹਾਣੀ ਦਾ ਪਤਾ ਲੱਗ ਗਿਆ ਤਾਂ ਉਹ ਸੋਚਦੇ ਨੇ ਕਿ ਆਪਾਂ ਕਿੰਨੇ ਬੇਵਕੂਫ ਸੀ, ਇਹ ਕੁੜੀ ਤਾਂ ਪੂਰੇ ਪਿੰਡ ਨੂੰ ਹੀ ਪਾਗਲ ਬਣਾਉਂਦੀ ਰਹੀ। ਇਹ ਸ਼ਰੇਆਮ ਬੇਸ਼ਰਮ ਹੋ ਕੇ ਪੁਲਿਸ ਨੂੰ ਦੱਸਦੀ ਹੈ ਕਿ ਮੇਰੀ ਜਿੰਨੀ ਦੇਰ ਤੱਕ ਸੰਤੁਸ਼ਟੀ ਹੁੰਦੀ ਰਹੀ, ਉਨੀ ਦੇਰ ਤੱਕ ਮੇਰਾ ਪਤੀ ਜਿੰਦਾ ਰਿਹਾ, ਪਰ ਜਦੋਂ ਮੈਨੂੰ ਲੱਗਿਆ ਕਿ ਇਹ ਮੇਰੀ ਉਨੀ ਸੰਤੁਸ਼ਟੀ ਨਹੀਂ ਕਰ ਪਾ ਰਿਹਾ, ਮੈਂ ਉਦੋਂ ਹੀ ਆਪਣੇ ਪਤੀ ਨੂੰ ਮਾਰ ਦਿੱਤਾ। ਇਹ ਕਹਿੰਦੀ ਹੈ ਕਿ ਐਕਟਾਂ ਮੇਰੇ ਕੋਲੋਂ ਬਸ ਇਹੀ ਗਲਤੀ ਹੋ ਗਈ ਕਿ ਮੈਂ ਆਪਣੇ 17ਵੇਂ ਪਤੀ ਨੂੰ ਕੁਹਾੜੀਆਂ ਦੇ ਨਾਲ ਮਾਰਿਆ। ਜੇਕਰ ਮੈਂ ਉਹਨੂੰ ਬਾਕੀਆਂ ਦੀ ਤਰ੍ਹਾਂ ਜ਼ਹਿਰ ਦੇ ਕੇ ਮਾਰਦੀ ਤਾਂ ਸ਼ਾਇਦ ਤੁਸੀਂ ਵੀ ਮੈਨੂੰ ਨਹੀਂ ਫੜ ਸਕਦੇ ਸੀ। ਇਹ ਪੂਰੀ ਕਹਾਣੀ ਆਸਟ੍ਰੇਲੀਆ ਦੇ ਇੱਕ ਨਿਊਜ਼ ਦੇ ਵਿੱਚ ਪਬਲਿਸ਼ ਹੋਈ ਸੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਜਿਹੜੀ ਘਟਨਾ ਦੇ ਬਾਰੇ ਪਹਿਲਾਂ ਤੋਂ ਜਾਣਦੇ ਹੋ ਜਾਂ ਨਹੀਂ। ਬਾਕੀ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕੋਈ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਸੀ ਜਾਂ ਫਿਰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ-ਕਿਸ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ। ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।